ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸੰਸਾਰ ਭਰ, ਜਿੱਥੇ ਗੁਰੂ ਨਾਨਕ ਨਾਮ ਲੇਵਾ ਵਸਦਾ ਹੈ, ਉਹ ਚਾਹੇ ਗੁਰਦੁਆਰਾ ਸਾਹਿਬਾਨ ਹਨ ਜਾਂ ਸੰਗਤਾਂ ਆਪਣੇ ਤਰੀਕੇ ਨਾਲ ਉਪਰਾਲਾ ਕਰਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਉਂਦੇ ਹਨ। ਛਬੀਲਾਂ ਲਗਾਉਣ ਦਾ ਆਰੰਭ ਕਿੱਥੋਂ ਸ਼ੁਰੂ ਹੋਇਆ? ਛਬੀਲ ਤੋਂ ਭਾਵ ਕੀ ਹੈ? ਛਬੀਲ ਤਿੰਨ ਅਰਥ ਬਣਦੇ ਹਨ, ਸਾ, ਆਬ, ਈਲ। ਸਾ ਤੋਂ ਭਾਵ ਹੈ ਮਿੱਠਾ, ਆਬ ਤੋਂ ਭਾਵ ਹੈ ਪਾਣੀ ਤੇ ਈਲ ਤੋਂ ਭਾਵ ਹੈ ਕਿ ਜਿਸ ਜਗ੍ਹਾ ਤੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਵੇ। ਇਹ ਆਪਣੇ ਮਹਾਨ ਕੋਸ਼ ਭਾਈ ਕਾਹਨ ਸਿੰਘ ਜੀ ਨਾਭਾ ਲਿਖਦੇ ਹਨ ਕਿ ਤਿੰਨ ਲਫ਼ਜ਼ ਹਨ, ਮਿੱਠਾ ਤੇ ਠੰਡਾ ਤੇ ਪਾਣੀ ਤੇ ਉਹ ਜਗ੍ਹਾ ਜਿੱਥੇ ਛਬੀਲ ਲੱਗੀ ਹੋਵੇ। ਇਹ ਜਦੋਂ ਸ਼ੀਆ ਇਸਲਾਮ ਵਿੱਚ ਜੋ ਫਿਰਕਾ ਹੈ, ਉਸ ਦੇ ਸ਼ਹੀਦ ਇਮਾਮ ਹੁਸੈਨ ਸ਼ਹੀਦ ਹੋ ਗਏ, ਤਾਂ ਮੁਹੱਰਮ ਤੋਂ 10 ਦਿਨ ਪਹਿਲੇ ਉਹ ਮਿੱਠੇ ਜਲ ਦੀ ਛਬੀਲ ਵੰਡਦੇ 10 ਦਿਨ ਤੱਕਰ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰੂ ਨਾਨਕ ਦੀ ਗੱਦੀ ਤੇ ਬੈਠੇ ਸੀ, ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਸੀ, ਤਾਂ ਜਿਨ੍ਹਾਂ ਇਲਾਕਿਆਂ ਵਿੱਚੋਂ, ਪਿੰਡਾਂ ਵਿੱਚੋਂ ਸੰਗਤਾਂ ਨਿਕਲਦੀਆਂ ਸੀ, ਤਾਂ ਉਹ ਸੰਗਤਾਂ ਆਪਣੇ ਪਿੰਡ ਦੇ ਵਿੱਚ ਜਿਹੜਾ ਰਾਹੀ ਰਸਤਾ ਸੀਗਾ, ਉੱਥੇ ਛਬੀਲ ਲਗਾਉਂਦੀਆਂ ਸੀ। ਉਦੋਂ ਗੁੜ ਵਾਲੀ ਛਬੀਲ ਹੁੰਦੀ ਸੀ। ਇਹਦਾ ਮਨੋਵਿਗਿਆਨਕ ਲੌਜਿਕ ਹੈ ਕਿ ਦੂਰੋਂ ਚੱਲਿਆ ਆ ਰਿਹਾ ਮਨੁੱਖ ਜਦੋਂ ਥਕਾਵਟ ਮਹਿਸੂਸ ਕਰਦਾ ਤੇ ਉਦੋਂ ਠੰਡੇ ਮਿੱਠੇ ਜਲ ਦੀ ਛਬੀਲ ਛਕਾ ਕੇ ਉਹਨੂੰ ਐਨਰਜੀ ਮਿਲਦੀ ਹੈ, ਤਾਂ ਇਹ ਸ਼ੁਰੂ ਹੋਈਆਂ। ਜਦੋਂ ਗੁਰੂ ਅਰਜਨ ਸਾਹਿਬ ਜੀ 30 ਮਈ ਨੂੰ 1606 ਨੂੰ ਸ਼ਹੀਦ ਹੁੰਦੇ ਆ, ਤਾਂ ਉਸ ਵਕਤ ਇਹ ਇੱਕ ਮੈਸੇਜ ਦਿੱਤਾ ਜਾਂਦਾ ਹੈ, ਜਦੋਂ ਛਬੀਲਾਂ ਲਗਾਈਆਂ ਜਾਂਦੀਆਂ ਸੰਗਤ ਵੱਲੋਂ, ਮੈਸੇਜ ਦਿੱਤਾ ਜਾਂਦਾ ਸੀ ਕਿ ਤੁਹਾਡੇ ਜ਼ੁਲਮ ਦੀ ਅੱਤ ਤੇ ਸਾਡੀ ਸਹਿਣਸ਼ੀਲਤਾ ਦੀ ਅੱਤ, ਤੁਸੀਂ ਸਾਡੇ ਤੇ ਅੱਗ ਵਰ੍ਹਾਉਂਦੇ ਹੋ ਤੇ ਅਸੀਂ ਜਿਹੜਾ ਠੰਡੇ ਮਿੱਠੇ ਜਲ ਦੀ ਅੱਜ ਵੀ ਸੰਗਤਾਂ ਨੂੰ, ਲੋਕਾਂ ਨੂੰ ਛਬੀਲ ਲਗਾਉਂਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਤੇ ਬੈਠੇ, 11 ਸਾਲ ਦੀ ਉਮਰ ਸੀ, ਤਾਂ ਜੋ ਜ਼ੁਲਮ ਹਕੂਮਤ ਨੇ ਗੁਰੂ ਅਰਜਨ ਸਾਹਿਬ ਤੇ ਢਾਇਆ ਸੀ, ਉਹਦਾ ਦੁੱਖ ਜਿਹੜਾ ਸੀਗਾ, ਜਿਨ੍ਹਾਂ ਨੂੰ ਉਸ ਵਕਤ ਪਤਾ ਲੱਗਾ ਤਾਂ ਉਹ ਬਹੁਤ ਮਹਿਸੂਸ ਕੀਤਾ ਕਿ ਸੰਗਤਾਂ ਤਤਪਰ ਸੀ, ਦਿਲੋਂ ਚਾਹੁੰਦੀਆਂ ਸੀ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਜਾਈਏ ਤਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰੀਏ ਇੱਕ ਤਾਂ, ਔਰ ਇੱਕ ਜਿਹੜਾ ਜੋ ਗੁਰੂ ਘਰ ਨਾਲ ਹਕੂਮਤ ਨੇ ਜ਼ੁਲਮ ਕੀਤਾ ਸੀ, ਉਹ ਗੁਰੂ ਹਰਗੋਬਿੰਦ ਸਾਹਿਬ ਨਾਲ ਬੈਠ ਕੇ ਉਹਨਾਂ ਨਾਲ ਸਾਂਝਾ ਕਰੀਏ। ਤੇ ਨਾਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜੋ ਗੁਰੂ ਅਰਜਨ ਸਾਹਿਬ ਜੀ ਉਪਦੇਸ਼ ਦੇ ਗਏ ਸਨ, ਉਹ ਗੁਰੂ ਹਰਗੋਬਿੰਦ ਸਾਹਿਬ ਕੋਲੋਂ ਹੁਕਮ ਲਈਏ। ਤਾਂ ਦੂਰੋਂ ਦੂਰੋਂ ਸੰਗਤਾਂ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮੇਂ ਸਿੱਖੀ ਬਹੁਤ ਫੈਲ ਚੁੱਕੀ ਸੀ, ਗੁਰੂ ਅਰਜਨ ਸਾਹਿਬ ਦੇ ਸਮੇਂ ਸਿੱਖੀ ਬਹੁਤ ਫੈਲ ਚੁੱਕੀ ਸੀ। ਤਾਂ ਵਹੀਰਾਂ ਘੱਤ ਲਈਆਂ। ਉਸ ਵਕਤ ਵੱਡੀ ਤਾਦਾਦ ਤੇ ਸੰਗਤਾਂ ਨੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹ ਛਬੀਲ ਦਾ ਜੋ ਸ਼ੁਰੂ ਕੀਤਾ ਸੀ ਸੰਗਤਾਂ ਨੂੰ ਪਿਲਾਉਣਾ, ਉਹ ਜਾਰੀ ਰੱਖਿਆ। ਵੱਡੀ ਤਾਦਾਦ ਤੇ ਪਿੰਡਾਂ ਦੇ ਲੋਕਾਂ ਨੇ ਛਬੀਲ ਲਾਈ ਔਰ ਇਹ ਪਰੰਪਰਾ ਅੱਜ ਵੀ ਚੱਲਦੀ ਆ ਰਹੀ ਹੈ। ਸਭ ਨੂੰ ਪਤਾ ਹੈ, ਸ਼ਾਹ ਆਬ ਈਲ ਤੋਂ ਭਾਵ ਹੈ ਉਹ ਠੰਡੇ ਮਿੱਠੇ ਜਲ ਵਾਲੀ, ਪਾਣੀ ਵਾਲੀ ਜਗ੍ਹਾ। ਛਬੀਲ ਦਾ ਭਾਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।